ਜੀ, ਅੱਜ ਮੈਡਮ ਕਿਸ ਤਰ੍ਹਾਂ ਦੀ ਸਫਲਤਾ ਹਾਸਿਲ ਹੁੰਦੀ ਹੈ, ਕਿਉਂਕਿ ਲਗਾਤਾਰ ਲੋਹੜੀ ਦਾ ਤਿਉਹਾਰ ਨਜ਼ਦੀਕ ਆਉਂਦਾ ਜਾ ਰਿਹਾ ਔਰ ਇਹੋ ਜਿਹੇ ਜਿਹੜੇ ਲੋਕ ਨੇ, ਲੋਕਾਂ ਦੀ ਕੀਮਤੀ ਜਾਨਾਂ ਨਾਲ ਅਤੇ ਪੰਛੀਆਂ ਨਾਲ ਖੇਡਦੇ ਹੋਏ ਦੇਖੇ ਜਾ ਰਹੇ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਾਹਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ, ਇਹ ਮੁਹਿੰਮ ਵੀ ਚੱਲ ਰਹੀ ਸੀਗੀ ਚਾਈਨਾ ਡੋਰ ਦੇ ਖਿਲਾਫ, ਜਿਹੜੀ ਅ, ਗੈਰ ਕਾਨੂੰਨੀ ਢੰਗ ਨਾਲ ਪਾਬੰਦੀਸ਼ੁਦਾ ਡੋਰ ਨੂੰ ਵੇਚਦੇ ਨੇ ਦੁਕਾਨਾਂ ਵਾਲੇ। ਤੇ ਇਹਦੇ ਵਿੱਚ ਜਿਹੜੀ ਕੈਂਪੇਨ ਚੱਲ ਰਹੀ ਸੀ, ਇਹਦੇ ਦੌਰਾਨ ਪਹਿਲਾਂ ਵੀ ਕੁਝ ਰਿਕਵਰੀਆਂ ਹੋਈਆਂ ਨੇ, ਪਰ ਅੱਜ ਤਿੰਨ ਸੌ ਤੀਹ ਗੱਟੂ ਜਿਹੜੇ ਨੇ ਤਕਰੀਬਨ ਰਿਕਵਰ ਹੋਏ ਨੇ। ਕੁਨਾਲ ਅਰੋੜਾ, ਇਹਦੀ ਦੁਕਾਨ ਹੈ ਲੜਕੇ ਦੀ ਦਰੇਸੀ ਗਰਾਊਂਡ ਦੇ ਸਾਹਮਣੇ, ਜਿਹੜਾ ਕਿ ਪਾਬੰਦੀਸ਼ੁਦਾ ਡੋਰ ਨੂੰ ਵੇਚ ਰਿਹਾ ਸੀ। ਤੇ ਜਦ ਟੀਮਸ ਵੱਲੋਂ ਚੈੱਕ ਕੀਤਾ, ਤਕਰੀਬਨ ਤੀਹ ਗੱਟੂ ਇਹਦੀ ਦੁਕਾਨ ਤੋਂ ਮਿਲੇ ਨੇ। ਬਾਕੀ ਇਹਦਾ ਜਿਹੜਾ ਹੈਗਾ ਘਰ ਹੈ, ਰਹਿਣ ਵਾਲਾ ਹੈ ਜੋਧੇਵਾਲ ਬਸਤੀ ਦੇ ਏਰੀਆ ਦਾ, ਤਾਂ ਉੱਥੋਂ ਤਕਰੀਬਨ ਤਿੰਨ ਸੌ ਗੱਟੂ ਜਿਹੜੇ ਨੇ।
ਤੇ ਕਿਸ ਤਰ੍ਹਾਂ ਵੇਚਦੇ ਸੀ ਜੀ ਇਹ? ਜਿਹੜੇ ਬੱਚਿਆਂ ਦੀ ਆੜ 'ਚ ਵੇਚਦੇ ਸੀ, ਕਿਸ ਤਰ੍ਹਾਂ ਵੇਚਦੇ ਸੀ?
ਜੋ ਵੀ ਲੈਣਾ ਜੀ ਉਹਨੂੰ ਵੈਰੀਫਾਈ ਕਰਕੇ ਅੱਗੇ ਵੇਚਦੇ ਸੀ। ਤੇ ਉਹ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਉਹਨੂੰ ਚੈੱਕ ਕੀਤਾ, ਇਹ ਵਾਕਈ ਸਹੀ ਪਾਈ ਗਈ ਔਰ ਸਾਨੂੰ ਰਿਕਵਰੀ ਵੀ ਹੋ ਗਈ। ਤੇ ਉਹਦੇ ਤੇ ਫੌਰੀ ਕਾਰਵਾਈ ਕਰਦਿਆਂ ਜਿਹੜੀ ਇਹਦੇ ਤੇ ਕੇਸ ਰਜਿਸਟਰ ਕੀਤਾ ਹੈ ਡਿਵੀਜ਼ਨ ਨੰਬਰ ਚਾਰ ਦੇ ਵਿੱਚ, ਜਿਹੜੀਆਂ ਸੰਬੰਧਿਤ ਧਾਰਾਵਾਂ ਦੇ ਵਿੱਚ। ਔਰ ਅੱਗੇ ਵੀ ਇਹ ਜਿਹੜੀ ਮੁਹਿੰਮ ਜਾਰੀ ਰਹੇਗੀ, ਕਿਉਂਕਿ ਜਿਹੜੇ ਇਨਸਾਨਾਂ ਤੇ ਪੰਛੀਆਂ ਨਾਲ ਖੇਡਦੇ ਨੇ, ਗਲੇ ਤੇ ਫਿਰ ਜਾਂਦੀ ਹੈ, ਪੰਛੀ ਮਰ ਜਾਂਦੇ ਹੈ ਔਰ ਪਾਬੰਦੀਸ਼ੁਦਾ ਹੈ, ਇਹਨੂੰ ਅਸੀਂ ਨਹੀਂ ਅਲਾਉ ਨਹੀਂ ਕਰਾਂਗੇ ਵਿਕਣ ਲਈ।
ਤੇ
ਜਿਹੜੀ ਚਾਈਨਾ ਡੋਰ ਹੈਗੀ ਹੈ, ਇਹ ਬੇਸਿਕਲੀ ਪੰਜਾਬ ਦੀ ਹੈਗੀ ਹੈ ਜਾਂ ਬਾਹਰ ਅਦਰ ਸਟੇਟ ਦੀ ਹੈਗੀ ਹੈ?
ਨਹੀਂ, ਇਹਨਾਂ ਤੇ ਕੋਈ ਲੇਬਲ ਨਹੀਂ ਹੈ ਜੀ। ਬਾਕੀ ਇਹਦੀ ਫਿਰ ਵੀ ਜਿਹੜੀ ਹੈਗੀ ਹੈ ਡੂੰਘਾਈ ਕਰਕੇ, ਘੋਖ ਕਰਕੇ ਤੁਹਾਨੂੰ ਸਾਰੇ ਫੈਕਟ ਸ਼ੇਅਰ ਕਰ ਦਾਂਗੇ। ਇਹਦੇ 'ਚ ਇੱਕ ਗੱਲ ਜ਼ਰੂਰ ਸਾਹਮਣੇ ਆਈ ਸੀ, ਇਹ ਜਿਹੜੀ ਡੋਰ ਦੀ ਮੈਨੂਫੈਕਚਰਿੰਗ ਕੁਝ ਸਮਾਂ ਪਹਿਲਾਂ ਹੋਈ ਹੋਈ ਸੀ ਔਰ ਸਟਾਕ ਕੀਤੀ ਹੋਈ ਸੀ, ਜਿਹਨੂੰ ਵੇਚ ਹੁਣ ਰਹੇ।
ਤੇ ਕਿੰਨੀ ਦੇਰ ਤੋਂ ਇਹ ਵੇਚ ਕੰਮ ਕਰਦਾ ਰਿਹਾ? ਹਰ ਸਾਲ ਕਰਦਾ ਸੀ ਜੀ, ਕਿੱਦਾਂ ਕਰਦਾ ਸੀ?
ਅਸੀਂ ਹੁਣੇ ਗ੍ਰਿਫਤਾਰ ਕੀਤਾ ਜੀ ਇਹਨਾਂ ਨੂੰ, ਤੇ ਬਾਕੀ ਜਦੋਂ ਵੈਰੀਫਿਕੇਸ਼ਨ ਕਰਾਂਗੇ, ਪੁੱਛਗਿੱਛ ਕਰਾਂਗੇ, ਜਿਹੜੇ ਵੀ ਤੱਥ ਆਉਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਡਮ, ਜੇ ਤਾਂ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵੀ ਡਿਵੀਜ਼ਨ ਤਿੰਨ ਦੇ ਇਲਾਕਿਆਂ ਦੇ ਵਿੱਚ ਕਾਫੀ ਇੱਦਾਂ ਦੇ ਜਿਹੜੇ ਸੀਗੇ, ਜਿਹੜੇ ਤੁਸੀਂ ਚਾਈਨਾ ਡੋਰ ਦੇ ਵਿਕਰੇਤਾ ਪਕੜੇ ਸੀਗੇ।
ਜੋ ਵੀ ਇਹਦੇ 'ਚ ਅਸੀਂ ਵਿਕਰੇਤਾ ਪਕੜੇ ਸੀ ਔਰ ਉਹਨਾਂ ਤੇ ਕਾਰਵਾਈ ਕੀਤੀ ਸੀ, ਜਿਹੜੀਆਂ ਰਿਕਵਰੀਆਂ ਕੀਤੀਆਂ ਸੀ, ਉਸੇ ਤਰੀਕੇ ਨਾਲ ਜਿਹੜੀ ਸਾਡੀ ਮੁਹਿੰਮ ਇਸੇ ਸਾਲ ਵੀ ਜਾਰੀ ਹੈ, ਕਿਉਂਕਿ ਇਹ ਪਾਬੰਦੀਸ਼ੁਦਾ ਹੈ, ਗੈਰ ਕਾਨੂੰਨੀ, ਤੇ ਅਸੀਂ ਅ, ਜਿਹੜੀ ਹੈਗੀ ਹੈ ਇਹਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ।
ਮੈਡਮ, ਇੱਕ ਚੀਜ਼ ਹੋਰ, ਜਿਹੜੀ ਲੋਹੜੀ ਵਾਲੇ ਦਿਨ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਕਿ ਚਾਈਨਾ ਡੋਰ ਵੇਚਣ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਦੇ ਤੇ ਤੁਹਾਡਾ ਕੀ ਕਹਿਣਾ ਜੀ?
ਬਿਲਕੁਲ ਜੀ, ਜੋ ਜੋ ਵੀ ਸੀਨੀਅਰ ਅਫਸਰ ਦੀਆਂ ਆਫੀਸਰਸ ਦੀਆਂ ਡਾਇਰੈਕਸ਼ਨਸ ਨੇ, ਉਹਨਾਂ ਦੀ ਪਾਲਣਾ ਕਰਨ ਲਈ ਅਸੀਂ ਸਾਰੀ ਟੀਮ ਹੈਗੇ ਐਂਡ ਅਸੀਂ ਕੰਟੀਨਿਊਸਲੀ ਕਰ ਵੀ ਰਹੇ ਹਾਂ ਤੇ ਅੱਗੇ ਵੀ ਕਰਾਂਗੇ।
ਜੇ ਕੋਈ ਚੜਾਉਂਦਾ, ਕੋਈ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਫੜਿਆ ਗਿਆ ਤਾਂ?
ਇਹਦੀ ਇਹਦੀ ਸਖਤ ਨਿਗਰਾਨੀ ਕੀਤੀ ਜਾਵੇਗੀ, ਜੋ ਸੀਨੀਅਰ ਅਫਸਰਾਂ ਦੇ ਆਦੇਸ਼ ਨੇ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ। ਸੋ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰ ਰਹੇ ਹਾਂ ਕਿ ਆਪਾਂ ਇਹੋ ਜਿਹੇ ਜਿਹੜੇ ਗੈਰ ਗੈਰ ਕਾਨੂੰਨੀ ਢੰਗਾਂ ਦੇ ਨਾਲ ਆਪਾਂ ਚਾਈਨਾ ਡੋਰ ਖਰੀਦਦੇ ਵੀ ਹਾਂ ਔਰ ਇਹਨੂੰ ਉਪਯੋਗ ਦੇ ਵਿੱਚ ਵੀ ਲਿਆਵਾਂਗੇ, ਉਹ ਕਰਨ ਤੋਂ ਆਪਾਂ ਗੁਰੇਜ਼ ਕਰੀਏ ਔਰ ਜਿਹੜੀ ਹੈਗੀ ਈਕੋ ਫਰੈਂਡਲੀ ਤਰੀਕੇ ਜੇ ਜਿਹੜੇ ਸਾਰਿਆਂ ਦੇ ਲਈ ਹਿਫਾਜ਼ਤ ਆਪਾਂ ਉਹਨਾਂ ਬਾਰੇ ਸੋਚ ਕੇ ਕਿ ਇਨਸਾਨਾਂ ਦੇ, ਪੰਛੀਆਂ ਦੇ, ਪਸ਼ੂਆਂ ਦੇ, ਜਿਹੜੇ ਟੂ ਵੀਲਰ ਤੇ ਜਾ ਰਹੇ ਨੇ ਬੱਚੇ, ਸਾਰਿਆਂ ਦਾ ਧਿਆਨ ਰੱਖੀਏ ਔਰ ਸੇਫਲੀ ਜਿਹੜੇ ਵੀ ਤਿਉਹਾਰ ਆਉਂਦੇ ਨੇ ਉਹਨਾਂ ਨੂੰ ਆਪਾਂ ਰਲ ਮਿਲ ਕੇ ਇੰਜੋਏ ਕਰੀਏ।
Subscribe to One India channel and never miss an update.